ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਫਰੰਟ ਤੇ ਥ੍ਰੈਡ ਵਰਕ ਮਿਲੇਗਾ। ਇਸ ਦੇ ਨਾਲ ਬਾਟਮ ਰਹੇਗੀ ਸੇਮ ਕਲਰ ਦੀ, ਔਰਗੈਂਜ਼ਾ ਦੁਪੱਟਾ, ਤੇਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਮੋਸਟ ਹੀ ਟ੍ਰੈਂਡਿੰਗ ਦੇ ਵਿੱਚ ਨੇ ਇਹ ਬ੍ਰੋਕੇਟ, ਸੌਫਟ ਬਨਾਰਸੀ ਬ੍ਰੋਕੇਟ, ਪੰਜ ਮੀਟਰ ਸੂਟ ਰਹੇਗਾ, ਹਾਈਲਾਈਟ ਗੋਲਡਨ ਜ਼ਰੀ ਨਾਲ। ਤੁਸੀਂ ਇਸ ਨੂੰ ਇੱਕ ਸੂਟ ਬਾਈ ਕਰਨਾ ਤਾਂ ਤਿੰਨ ਸੌ ਨੜਿੰਨਵੇਂ, ਦੋ ਸੂਟ ਬਾਈ ਕਰੋਗੇ ਤਾਂ ਛੇ ਸੌ ਦੇ ਵਿੱਚ ਮਿਲ ਜਾਣਗੇ। ਜਾਰਜਟ ਦਾ ਡਿਜ਼ਾਈਨਰ ਸ਼ਰਟ ਰਹੇਗਾ ਢਾਈ metre, dupatta and matching plain bottom ਰਹੇਗੀ ਢਾਈ ਮੀਟਰ, ਦੁਪੱਟਾ ਡਿਜ਼ਾਈਨਰ ਰਹੇਗਾ ਢਾਈ ਮੀਟਰ, ਪੰਜ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਕਾਟਨ ਰਿਓਨ ਵੱਡੇ ਪਣੇ ਦੇ ਵਿੱਚ ਸਾਢੇ ਤਿੰਨ ਮੀਟਰ ਸੂਟ ਰਹੇਗਾ। ਪੈਚ ਵਰਕ ਵਾਲਾ ਕੋਟਾ ਚੈੱਕ ਵਾਲਾ ਦੁਪੱਟਾ ਮਿਲੇਗਾ, ਦੁਪੱਟੇ ਤੇ ਤੁਹਾਨੂੰ ਵਰਕ ਮਿਲੇਗਾ, ਅੱਠ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਪੰਜ ਮੀਟਰ ਜਾਰਜਟ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ, ਬਾਜੂ ਤੇ ਵੀ ਵਰਕ, ਬਾਟਮ ਤੇ ਵੀ ਵਰਕ ਮਿਲੇਗਾ, ਸਵਾ ਦੋ ਮੀਟਰ ਦੁਪੱਟਾ, ਛੇ ਸੌ ਵਿੱਚ ਬਾਈ ਕਰ ਸਕਦੇ ਹੋ। ਜਾਰਜਟ ਸ਼ਰਟ ਰਹੇਗੀ ਵਰਕ ਵਾਲੀ ਢਾਈ ਮੀਟਰ, ਇਸ ਦੇ ਨਾਲ ਕੱਟ ਵਰਕ ਵਾਲਾ ਵਰਕ ਵਾਲਾ ਦੁਪੱਟਾ ਢਾਈ ਮੀਟਰ ਪਲੇਨ, ਇਸ ਦੇ ਨਾਲ ਜਾਰਜਟ ਦੀ ਬਾਟਮ ਰਹੇਗੀ ਢਾਈ ਮੀਟਰ, ਛੇ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਪਿਓਰ ਬਰੋਕਟ ਦੀ ਸ਼ਰਟ ਰਹੇਗੀ ਢਾਈ ਮੀਟਰ, ਚਿਨੋਨ ਕ੍ਰਸ਼ ਟਿਸ਼ੂ ਦੀ ਬਾਟਮ ਢਾਈ ਮੀਟਰ, ਕ੍ਰਸ਼ ਚਿਨੋਨ ਦਾ ਦੁਪੱਟਾ ਹੈਂਡ ਪੇਂਟ ਢਾਈ ਮੀਟਰ, ਤੇਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। WhatsApp number mention ਹੈ, ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਜੋ ਕਿ ਰੀਸਟੋਕ ਕੀਤੇ ਹੋਏ ਨੇ, ਵਾਰ-ਵਾਰ ਇਸ ਦੇ ਮੈਸੇਜ ਆ ਰਹੇ ਸੀ। ਨੈਕਸਟ ਢਾਈ metre cotton digital print shirt ਰਹੇਗੀ, ਬਾਟਮ ਦੋ ਮੀਟਰ ਰਹੇਗੀ ਵੱਡੇ ਪਣੇ ਦੇ ਵਿੱਚ ਡਿਜ਼ਾਈਨਰ, ਵਿਦਆਊਟ ਦੁਪੱਟਾ ਸੂਟ ਰਹਿਣਗੇ, ਛੇ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਪ੍ਰਿੰਟ ਬਹੁਤ ਸੋਹਣੇ ਨੇ, ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Next pure cotton printed shirt ਰਹੇਗੀ ਇੱਕ ਸੱਤਰ ਵੱਡੇ ਪਣੇ ਦੇ ਵਿੱਚ, ਬਾਟਮ ਇਸ ਦੇ ਨਾਲ ਪਿਓਰ ਕਾਟਨ ਦੀ ਵੱਡੇ ਪਣੇ ਦੇ ਵਿੱਚ ਦੋ ਮੀਟਰ ਦੀ ਵਿਦ ਹੈਂਡ ਪੇਂਟ ਰਹੇਗੀ। ਦੁਪੱਟਾ ਕੋਟਾ ਡੋਰੀਆ ਦਾ ਹੈਂਡ ਪੇਂਟਡ ਰਹੇਗਾ ਢਾਈ ਮੀਟਰ, ਤੇਰਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। Pure cotton khadi all over suit ਰਹੇਗਾ ਪੰਜ ਮੀਟਰ, ਚਾਰ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ, ਪਾਰਟੀ ਵੇਅਰ ਸ਼ਰਟ ਰਹੇਗੀ ਪਿਓਰ ਟਿਸ਼ੂ ਦੀ, ਨਾਰਮਲ ਪਣਾ ਰਹੇਗਾ ਢਾਈ ਮੀਟਰ ਸ਼ਰਟ ਰਹੇਗੀ, ਬਾਟਮ ਪਿਓਰ ਕਰੇਪ ਦੀ ਰਹੇਗੀ ਢਾਈ ਮੀਟਰ, ਨਾਰਮਲ ਇਸ ਦਾ ਪਣਾ ਰਹੇਗਾ, ਛੱਬੀ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰੇ ਸੂਟ ਰੈਡੀ ਹੋਏ ਨੇ, ਜੋ ਕਿ ਇਹਨਾਂ ਦੀ ਡਿਮਾਂਡ ਬਹੁਤ ਸੀ ਐਂਡ ਇਹਨਾਂ ਦਾ ਟ੍ਰੈਂਡਿੰਗ ਟ੍ਰੈਂਡ ਵੀ ਇਹਨਾਂ ਦਾ ਹੀ ਚੱਲ ਰਿਹਾ।
ਵਾਰ ਇਹਨਾਂ ਦੇ ਬਹੁਤ ਜ਼ਿਆਦਾ ਸਕਰੀਨਸ਼ਾਟ ਆ ਰਹੇ ਸੀ, ਆਪਾਂ ਇਹਨਾਂ ਨੂੰ ਵੀਡੀਓ ਵਿੱਚ ਐਡ ਕਰਤੇ। ਇਹਨਾਂ ਸਭ ਦਾ ਆਪਾਂ ਪ੍ਰਾਈਸ ਮੈਂਸ਼ਨ ਕਰਦੇ ਹਾਂ। ਤੁਸੀਂ ਇਹਨਾਂ ਨੂੰ ਬਾਈ ਕਰਨ ਦੇ ਲਈ WhatsApp ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ।